ہاں جی، شاعری سناؤنا میں۔ میں اک عام بندہ واں، میں گھینٹ نہیں کوئی۔ ਮੈਂ ਇੱਕ ਆਮ ਬੰਦਾ ਵਾਂ, ਮੈਂ ਘੈਂਟ ਨਹੀਂ ਕੋਈ। ਮੈਂ ਉਸ ਬੰਦੇ ਨੂੰ ਮੂੰਹ ਨਹੀਂ ਲਾਉਣਾ ਜਿਹਦਾ ਸਟੈਂਡ ਨਹੀਂ ਕੋਈ। ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਲਾਉਂਦੇ ਆ। ਵੀ ਇਹ ਪੰਜਾਬ ਵਾ ਇੰਗਲੈਂਡ ਨਹੀਂ ਕੋਈ, ਵੀ ਇਹ ਪੰਜਾਬ ਵਾ ਇੰਗਲੈਂਡ ਨਹੀਂ ਕੋਈ।
ਜੀ, ਕਾਮੇਡੀ ਵੀਡੀਓ ਤੁਹਾਨੂੰ ਆਂਦੀ ਹੈ ਕੋਈ?
ਨਾ, ਉਹ ਨਹੀਂ ਆਉਂਦੀ। ਬੋਲੀਆਂ ਆਉਂਦੀਆਂ ਵਾ ਮੈਨੂੰ ਓਦਾਂ।
ਉਹ ਵੀ ਸੁਣਾ ਦਿਓ ਫਿਰ, ਬੋਲੀਆਂ ਵੀ ਥੋੜ੍ਹੀਆਂ।
ਜੇਹੜੀ ਬੋਲੀ ਹੈ ਨਾ, ਬੋਲੀ ਮੈਂ ਯੂਟਿਊਬ ਤੋਂ ਵੇਖੀ ਆ। ਇਹ ਸ਼ੇਰ ਜਿਹੜੇ ਸ਼ੇਰ ਮੈਂ ਸ਼ਾਇਰੀਆਂ ਹੀ ਲਿਖਦਾ, ਬੋਲੀਆਂ ਨਹੀਂ ਲਿਖਦਾ। ਤੁਹਾਨੂੰ ਓਦਾਂ ਇੱਕ ਬੋਲੀ ਸੁਣਾ ਦੇਣਾ ਮੈਂ। ਬਾਈ ਬਸੀ ਖੱਤਣ ਗਿਆ ਸੀ, ਬਾਈ ਬਸੀ ਖੱਤਣ ਗਿਆ ਸੀ, ਉਹ ਖੱਦ ਕੇ ਲਿਆਂਦੀ ਖੇਸੀ। ਆ ਮੁੰਡੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨਾ ਕੁੜਮਣੀ ਵੇਖੀ। ਮੁੰਡੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨਾ ਕੁੜਮਣੀ ਵੇਖੀ।
ਜੀ, ਇਹ ਤੁਸੀਂ ਦਾਦਾ ਜੀ ਨੂੰ ਆਪਣੇ ਸੁਣਾਉਂਦੇ ਹੋ ਫਿਰ?
ਹਾਂਜੀ, ਬਾਪੂ ਨੂੰ ਸੁਣਾਉਣਾ। ਸਾਡਾ ਬਾਪੂ ਰੁੱਸ ਜਾਂਦਾ, ਕਹਿੰਦਾ ਮੈਂ ਨਾ ਕੁੜਮਣੀ ਵੇਖੀ।
ਬਾਪੂ ਜੀ, ਰੁੱਸ ਜਾਂਦੇ ਫਿਰ ਤੁਸੀਂ?
ਵੇਖੋ ਜੀ, ایہہ رسا دیندا، ਬੋਲੀਆਂ ਪਾ ਕੇ ਰਸਾ دیندا تے۔ ہاں جی۔
ਆਪਣੇ ਵਿਆਹ 'ਚ ਵੀ ਇਸੇ ਤਰ੍ਹਾਂ ਫਿਰ ਬੋਲੀਆਂ ਪਾਉਂਗੇ?
ਮੈਂ ਨਾ ਪੂਰੀ ਅੱਤ ਕਰਾਵਾਂਗੇ ਆਪਣੇ ਵਿਆਹ 'ਚ।
ਉਸ ਟਾਈਮ ਫਿਰ ਕਿਹੜੀ ਬੋਲੀ ਪਾਉਂਗੇ ਤੁਸੀਂ?
ਜੇਹੜੀ ਆ ਗਈ ਉਹੀ ਪਾ ਦਾਂਗੇ ਹੁਣ।
ਜੀ, ਬਾਪੂ ਜੀ ਤਾਂ ਤੁਹਾਡੇ ਕਹਿੰਦੇ ਕਿ ਆਹ ਚੈਨ ਜਿਹੜੀ ਚੋਰੀ ਕਰਕੇ ਲਿਆਏ ਹੋ ਤੁਸੀਂ।
ਹਾਂਜੀ, ਉਹ ਪਾਉਣਾ, ਇੱਕ ਮਿੰਟ ਮੈਨੂੰ ਚੇਤਾ ਕਰਨ ਦਿਓ।
ਜੀ।
ਪੈਨ ਟੱਪਾ ਚੇਤਾ ਕਰਨ ਦਿਓ, ਬਾਕੀ ਉਹ ਪਾ ਦੇਣਾ, ਬੋਲੀ ਬੜੀ ਵਧੀਆ ਵਾ ਉਹ ਵੀ।
ਕਿਹੜੀ?
ਓ ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ।
ਅੱਛਾ ਜੀ, ਫਿਰ ਮੁਰਗਾ ਚਲਾਉਂਗੇ ਕਿ ਦਾਲ ਚਲਾਉਂਗੇ ਵਿਆਹ ਤੇ ਫਿਰ?
ਨਹੀਂ, ਅਸੀਂ ਸੋਫੀ ਬੰਦੇ, ਦਾਲ ਹੀ ਚਲਾਵਾਂਗੇ।
ਅੱਛਾ, ਦਾਰੂ ਹੀ ਚਲਾਉਂਗੇ, ਨਾਲੇ ਸੋਫੀ ਵੀ ਕਹੀ ਜਾਂਦੇ ਪਏ।
ਨਹੀਂ, ਦਾਲ, ਦਾਲ।
ਅੱਛਾ, ਦਾਲ ਹੀ ਚਲਾਉਂਗੇ ਜੀ।
ਕਹਿੰਦਾ ਨਾ, ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਮੁਰਗਾ ਚੱਲੂਗਾ ਕਿ ਦਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ, ਝਾਂਜਰਾਂ ਲੈ ਕੇ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ।